ਤੇ ਹਾਂਜੀ, ਇੱਧਰ ਅੱਜ ਆਪਾਂ ਇੱਕ ਨਵਾਂ ਸੂਟ ਲੱਗੇ ਆ ਰੈਡੀ ਕਰਨ। ਤੇ ਸੂਟ ਆਪਣੇ ਕੋਲ ਦੇਖੋ, ਇਹ ਸਿਲਕੀ ਜਿਹਾ ਸੂਟ ਹੈ ਤੇ ਸਮਰ ਸਿਲਕ ਜੀ ਦੇ ਵਿੱਚ ਸੂਟ ਆ ਤੇ ਆਪਣੇ ਕੋਲੇ ਆਇਆ ਹੋਇਆ ਇਹ ਆਰਡਰ ਤੇ। ਤੇ ਇਹਦੇ ਤੇ ਆਪਾਂ ਬਹੁਤ ਸੋਹਣਾ ਡਿਜ਼ਾਈਨ ਪਾ ਕੇ ਇਹਨੂੰ ਕਰਨ ਲੱਗੇ ਹਾਂ ਤਿਆਰ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਦੇਖੋ, ਇਹ ਤੇ ਨਿਸ਼ਾਨੀਆਂ ਆਪਾਂ ਲਗਾ ਲਈਆਂ ਨੇ ਤੇ ਬਸ ਹੁਣ ਇਹਦੇ ਉੱਤੇ ਕਰਾਂਗੇ ਆਪਾਂ ਆਪਣਾ ਫਰੇਮ ਸੈੱਟ। ਤੇ ਅੱਜ ਤੁਹਾਨੂੰ ਆਪਾਂ ਪੂਰੀ ਵੀਡੀਓ ਦਿਖਾਵਾਂਗੇ ਵੀ ਆਪਾਂ ਸੂਟ ਨੂੰ ਕਿੱਦਾਂ ਦੇਖੋ ਇਸ ਤਰ੍ਹਾਂ ਨਿਸ਼ਾਨੀਆਂ ਲਾ ਕੇ ਫਰੇਮ ਸੈੱਟ ਕਰਕੇ ਤੇ ਸਾਰੇ ਸੂਟ ਦਾ ਵਰਕ ਦਿਖਾਵਾਂਗੇ। ਬਣੇ ਰਹੋ ਵੀਡੀਓ ਤੇ ਐਂਡ ਤੱਕ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਜੋ ਆਪਾਂ ਵਰਕ ਦਿਖਾਉਣੇ ਤੁਹਾਨੂੰ ਕਿਵੇਂ ਲੱਗਦਾ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਇੱਥੇ ਆਪਾਂ ਫਰੇਮ ਦੇਖੋ ਜੜ ਲਿਆ ਸੀਗਾ ਤੇ ਸੂਟ ਬਸ ਹੁਣ ਆਪਾਂ ਲਗਾਵਾਂਗੇ ਚੱਲ ਕੇ ਆਪਣੀ ਮਸ਼ੀਨ ਦੇ ਵਿੱਚ। ਤੇ ਲਓ ਜੀ, ਇੱਧਰ ਆਪਾਂ ਨਾਲ ਦੀ ਨਾਲ ਜਿਹੜੇ ਆਪਾਂ ਇਹਦੇ ਵਿੱਚ ਕਲਰ ਪਾਉਣੇ ਆ ਉਹ ਵੀ ਆਪਾਂ ਸਿਲੈਕਟ ਕਰ ਲਿਆ। ਇੱਥੇ ਆਪਾਂ ਗੋਲਡਨ, ਰੈੱਡ ਕਲਰ ਤੇ ਇੱਕ ਲਿਆ ਆਪਾਂ ਪੀਲਾ ਕਲਰ ਤੇ ਇੱਕ ਆਪਾਂ ਪਿੰਕ ਸ਼ੇਡ ਪਾ ਕੇ ਤੇ ਲਓ ਜੀ, ਇਹਨੂੰ ਦੇਖੋ ਇਸ ਤਰ੍ਹਾਂ ਆਪਾਂ ਕਰਾਂਗੇ ਤਿਆਰ। ਤੇ ਇਹ ਆਪਣਾ ਹੈਗਾ ਡਿਜ਼ਾਈਨ ਜਿਹੜਾ ਆਪਾਂ ਇਸ ਸੂਟ ਤੇ ਬਣਾਉਣ ਲੱਗੇ ਆ, ਕਿਉਂਕਿ ਡਿਜ਼ਾਈਨ ਜਿਹੜਾ ਹੁੰਦਾ ਉਹ ਤੁਹਾਡੀ ਚੁਆਇਸ ਦਾ ਹੁੰਦਾ ਤੇ ਆਪਾਂ ਨੂੰ ਜਿਹੜਾ ਇਹ ਵਰਕ ਉਹਨਾਂ ਦੀ ਪਸੰਦ ਦਾ ਵਰਕ ਹੈ। ਤੇ ਲਓ ਜੀ, ਇਹ ਵਰਕ ਆਪਾਂ ਇੱਥੇ ਡਾਊਨਲੋਡ ਕਰ ਲਿਆ ਤੇ ਡਿਜ਼ਾਈਨ ਸੈੱਟ ਕਰਕੇ ਲਗਾ ਲਿਆ ਜੀ। ਚਲੋ ਜੀ, ਫਿਰ ਹੁਣ ਮਸ਼ੀਨ ਨੂੰ ਕਰਦੇ ਹਾਂ ਸ਼ੁਰੂ, ਕਿਉਂਕਿ ਧਾਗਾ ਵੀ ਦੇਖੋ ਆਪਾਂ ਮਸ਼ੀਨ ਵਿੱਚ ਪਾ ਚੁੱਕੇ ਹਾਂ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਇੱਕ ਸੂਟ ਤੇ ਤਕਰੀਬਨ ਆਪਾਂ ਨੂੰ ਘੱਟੋ ਘੱਟ 1 ਤੋਂ 2 ਦਿਨ ਤਾਂ ਆਰਾਮ ਨਾਲ ਲੱਗ ਜਾਂਦੇ ਆ, ਕਈ ਵਾਰੀ 3 ਦਿਨ ਵੀ ਲੱਗ ਜਾਂਦੇ ਆ। ਉਹ ਡਿਜ਼ਾਈਨ ਦੇ ਹਿਸਾਬ ਨਾਲ ਹੁੰਦੇ ਆ ਵੀ ਜਿੰਨਾ ਕੁ ਆਪਣਾ ਡਿਜ਼ਾਈਨ ਹੈਵੀ ਹੁੰਦਾ ਜਾਂ ਹਲਕਾ ਹੁੰਦਾ ਉਸ ਹਿਸਾਬ ਨਾਲ। ਤੇ ਇਹ ਸੂਟ ਤੇ ਆਪਾਂ ਨੂੰ ਘੱਟੋ ਘੱਟ ਦੇਖੋ 3 ਦਿਨ ਲੱਗ ਗਏ ਸੀ ਤੇ ਇਹ ਆਪਾਂ ਸਾਰੀ ਵੀਡੀਓ ਨਾਲ ਬਣਾਈ ਹੈ। ਚਲੋ ਜੀ, ਡਿਜ਼ਾਈਨ ਨੂੰ ਕਰਦੇ ਹਾਂ ਸ਼ੁਰੂ ਇੱਥੇ। ਤੇ ਆਪਾਂ ਤੁਹਾਡੇ ਨਾਲ ਜਿਵੇਂ ਜਿਵੇਂ ਆਪਣੇ ਸੂਟ ਵਰਕ ਹੁੰਦੇ ਨੇ ਨਵੇਂ ਨਵੇਂ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹਿੰਦੇ ਹਾਂ। ਨਾਲ ਨਾਲ ਤੁਹਾਨੂੰ ਵਰਕ ਬਾਰੇ, ਕੱਪੜੇ ਬਾਰੇ ਜੋ ਵੀ ਆਪਾਂ ਜਿੰਨਾ ਕੁ ਦੱਸ ਸਕਦੇ ਹਾਂ ਉਨਾ ਕੁ ਆਪਾਂ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਦੇ ਹੁੰਦੇ। ਤੇ ਅੱਜ ਆਪਾਂ ਤੁਹਾਨੂੰ ਆਪਣੇ ਬੁਟੀਕ ਤੇ ਜੋ ਸੂਟ ਰੈਡੀ ਹੋ ਰਿਹਾ ਤੇ ਇਹ ਸੂਟ ਦਾ ਸਾਰਾ ਡਿਜ਼ਾਈਨ ਵਿਖਾਵਾਂਗੇ, ਕਿਉਂਕਿ ਇਹਨੂੰ 2 ਦਿਨ ਹੋ ਗਏ ਸੀ। ਆਪਾਂ ਸਾਰੀਆਂ ਵੀਡੀਓ ਜੋੜ ਕੇ ਅੱਜ ਇੱਕ ਸਪੈਸ਼ਲ ਬਲੌਗ ਬਣਾਇਆ, ਕਿਉਂਕਿ ਇਹ ਸੂਟ ਦਾ ਜੋ ਡਿਜ਼ਾਈਨ ਸੀ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਇਹਦੀਆਂ ਆਪਾਂ ਜਿਵੇਂ ਜਿਵੇਂ ਵੀਡੀਓ ਪਾਈਆਂ ਸਭ ਨੇ ਵਧੀਆ, ਬਹੁਤ ਵਧੀਆ ਰਿਸਪੌਂਸ ਕੀਤਾ। ਤੇ ਲਓ ਜੀ, ਇਹ ਸੂਟ ਦੇ ਆਪਾਂ ਨੂੰ ਨਾਲ ਦੀ ਨਾਲ 2-3 ਆਰਡਰ ਮਿਲ ਚੁੱਕੇ ਸੀ। ਤੇ ਚਲੋ ਜੀ, ਡਿਜ਼ਾਈਨ ਆਪਣਾ ਬਣਨਾ ਸ਼ੁਰੂ ਹੋ ਗਿਆ ਤੇ ਨਾਲ ਨਾਲ ਬਣੇ ਰਹੋ ਵੀਡੀਓ ਤੇ ਐਂਡ ਤੱਕ। ਦਿਖਾਉਣੇ ਆ ਸਾਰਾ। ਜਦੋਂ ਇਹ ਥੋੜ੍ਹਾ ਜਿਹਾ ਹੋਰ ਬਣ ਜਾਂਦਾ ਤੇ ਫਿਰ ਤੁਹਾਨੂੰ ਆਪਣੇ ਆਪ ਆਈਡੀਆ ਹੋ ਜਾਣਾ ਵੀ ਆਪਣਾ ਵਰਕ ਕਿਸ ਤਰ੍ਹਾਂ ਆਪਾਂ ਬਣਾਇਆ ਤੇ ਕਿਹੜੇ ਕਿਹੜੇ ਇਹਦੇ ਵਿੱਚ ਆਪਾਂ ਕਲਰ ਪਾਏ ਨੇ। ਤੇ ਲਓ ਜੀ, ਕੁਛ ਡਿਜ਼ਾਈਨ ਆਪਣਾ ਘੇਰਾ ਵਰਕ ਜੋ ਆਪਾਂ ਲਗਾਇਆ ਸੀ, ਦੇਖੋ ਇੰਨਾ ਵਰਕ ਹੋ ਚੁੱਕਿਆ।
ਲਓ ਜੀ, ਜਿਹੜੇ ਇਹ ਸੂਟ ਤੇ ਆਪਾਂ ਕਲਰ ਪਾਇਆ, ਬਹੁਤ ਜ਼ਿਆਦਾ ਸੋਹਣੇ ਉੱਠੇ ਨੇ। ਤੇ ਤਕਰੀਬਨ ਜੋ ਵੀ ਆਪਾਂ ਸੂਟ ਦੇਖੋ ਬੁਟੀਕ ਕਰਦੇ ਹਾਂ, ਇਹਨਾਂ ਦੀ ਰੇਂਜ ਆਪਾਂ ਨਾਲ ਦੀ ਨਾਲ ਆਪਣੀ ਇੰਸਟਾਗ੍ਰਾਮ ਆਈਡੀ ਹੈ ਜਿਹੜੀ Harman boutique 188 ਤੇ ਆਪਾਂ ਨਾਲ ਦੀ ਨਾਲ ਉਹਦੇ ਉੱਤੇ ਦੱਸ ਦਿੰਦੇ ਹੁੰਦੇ ਹਾਂ, ਕਿਉਂਕਿ ਬਹੁਤ ਬਹੁਤ ਜ਼ਿਆਦਾ ਜਿਹੜੇ ਕਮੈਂਟ ਹੁੰਦੇ ਨੇ ਉਹ ਇਹੀ ਹੁੰਦੇ ਨੇ ਵੀ ਦੀਦੀ ਤੁਸੀਂ ਨਾਲ ਦੀ ਨਾਲ ਜੋ ਵੀ ਵਰਕ ਕਰਦੇ ਹੋ ਇਹਨਾਂ ਦਾ ਪ੍ਰਾਈਜ਼ ਦੱਸਿਆ ਕਰੋ। ਤੇ ਲਓ ਜੀ, ਪ੍ਰਾਈਜ਼ ਅੱਡੋ ਅੱਡੀ ਹੁੰਦੇ ਨੇ, ਕਿਸੇ ਦਾ ਵਰਕ ਘੱਟ ਹੁੰਦਾ, ਘੇਰਾ ਤੇ ਬਾਂਹ ਦੀ ਲੰਬਾਈ ਜ਼ਿਆਦਾ ਹੁੰਦੀ ਹੈ, ਕਿਉਂਕਿ ਜੋ ਆਪਾਂ ਵਰਕ ਦੀ ਆਪਣੇ ਪੈਸੇ ਹੁੰਦੇ ਨੇ ਉਹ ਆਪਣੇ ਵਰਕ ਮੁਤਾਬਕ ਹੀ ਹੁੰਦੇ ਨੇ। ਕਿਸੇ ਦਾ ਘੇਰਾ ਛੋਟਾ ਹੁੰਦਾ, ਕਿਸੇ ਦਾ ਵੱਡਾ, ਜਿੰਨਾ ਕੁ ਵਰਕ ਜ਼ਿਆਦਾ ਹੋ ਜਾਂਦਾ ਪੇਮੈਂਟ ਵੱਧ ਜਾਂਦੀ ਹੈ, ਜੇ ਘੱਟ ਜਾਂਦਾ ਤਾਂ ਜੀ ਪੈਸੇ ਘੱਟ ਜਾਂਦੇ ਨੇ। ਤੇ ਚਲੋ ਜੀ, ਕੰਮ ਆਪਣਾ ਤੁਸੀਂ ਦੇਖ ਸਕਦੇ ਹੋ, ਬਹੁਤ ਆਪਾਂ ਸਫਾਈ ਨਾਲ ਜੋ ਵੀ ਕੰਮ ਆਪਾਂ ਜਿੰਨੇ ਵੀ ਅੱਜ ਤੱਕ ਸੂਟ ਤਿਆਰ ਕੀਤੇ ਨੇ, ਆਪਾਂ ਬਹੁਤ ਜ਼ਿਆਦਾ ਸਫਾਈ ਨਾਲ ਤਿਆਰ ਕੀਤੇ ਨੇ। ਤੇ ਆਪਣੇ ਸੂਟ ਅੱਜ ਤੱਕ ਆਪਾਂ ਜਿੰਨੇ ਵੀ ਵਰਕ ਕਰਕੇ ਤੋਰੇ ਨੇ ਤੇ ਸਭ ਨੂੰ ਬਹੁਤ ਪਸੰਦ ਆਏ ਨੇ। ਤੇ ਤੁਸੀਂ ਵੀ ਆਪਣੇ ਮਨਪਸੰਦ ਸੂਟ ਆਪਾਂ ਤੋਂ ਆਰਡਰ ਕਰਕੇ ਤਿਆਰ ਕਰਵਾ ਸਕਦੇ ਹੋ। ਆਪਣੀ ਸ਼ਿਪਿੰਗ ਹਰ ਥਾਂ ਹੀ ਹੈਗੀ ਹੈ ਜੀ, ਜਿੱਥੇ ਵੀ ਤੁਸੀਂ ਕਹੋਗੇ ਤੁਹਾਡੇ ਸੂਟ ਘਰ ਤੱਕ ਆਪਾਂ ਡਿਲੀਵਰ ਕਰਾਂਗੇ। ਤੇ ਡਿਜ਼ਾਈਨ ਤੁਹਾਡੀ ਪਸੰਦ ਦਾ, ਫੈਬਰਿਕ ਤੁਹਾਡੀ ਪਸੰਦ ਦਾ ਤੁਸੀਂ ਆਪ ਲੈ ਕੇ ਵੀ ਭੇਜ ਸਕਦੇ ਹੋ ਤੇ ਆਪਣੇ ਕੋਲੇ ਵੀ ਹਰ ਤਰ੍ਹਾਂ ਦਾ ਫੈਬਰਿਕ ਹੁੰਦਾ ਤੇ ਤੁਸੀਂ ਆਪਣੇ ਤੋਂ ਤਿਆਰ ਕਰਵਾ ਕੇ ਸੂਟ ਤੇ ਆਪਣੇ ਕੋਲੋਂ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਇੱਕ ਦਿਨ ਆਪਣੀ ਬੁਟੀਕ ਬਾਰੇ ਵੀ ਬਹੁਤ ਜ਼ਿਆਦਾ ਆ ਰਹੇ ਨੇ ਵੀ ਦੀਦੀ ਤੁਹਾਡੀ ਬੁਟੀਕ ਕਿੱਥੇ ਹੈ ਤੇ ਤੁਸੀਂ ਕਿੱਥੇ। ਆਪਾਂ ਘਰ ਤੋਂ ਕੰਮ ਕਰਦੇ ਹਾਂ, ਪਹਿਲਾਂ ਆਪਾਂ ਸ਼ਹਿਰ 'ਚ ਸੀ ਤੇ ਹੁਣ ਆਪਾਂ ਘਰ ਤੋਂ ਹੀ ਕੰਮ ਸਟਾਰਟ ਕੀਤਾ ਹੋਇਆ। ਤੇ ਇਹ ਵੀ ਤੁਹਾਡੇ ਨਾਲ ਆਪਾਂ ਬਹੁਤ ਛੇਤੀ ਇੱਕ ਪੂਰੀ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ ਤੇ ਦਿਖਾਵਾਂਗੇ ਆਪਣੀ ਬੁਟੀਕ ਵੀ ਆਪਾਂ ਕਿੱਥੇ ਆਪਣਾ ਵਰਕ ਦਾ ਕੰਮ ਕਰਦੇ ਹਾਂ, ਕਿਉਂਕਿ ਆਪਣੇ ਦੋ ਸ਼ਾਪ ਨੇ, ਇੱਕ ਆਪਣੀ ਸ਼ਾਪ ਪਿੱਛੇ ਰਹਿ ਗਈ ਤੇ ਇਹ ਆਪਾਂ ਜਿਹੜੀ ਆਪਣੀ ਵਰਕ ਵਾਲੀ ਮਸ਼ੀਨ ਹੈ ਇਹ ਆਪਾਂ ਆਪਣੀ ਅੰਦਰ ਸੈੱਟ ਕੀਤੀ ਹੋਈ ਹੈ। ਤੇ ਚਲੋ ਜੀ, ਜਿੱਦੇ ਆਪਾਂ ਨੂੰ ਟਾਈਮ ਲੱਗਿਆ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਲਓ ਜੀ, ਕੁਛ ਇਸ ਤਰ੍ਹਾਂ ਦਾ ਸੂਟ ਆਪਣਾ ਬਣ ਕੇ ਦੇਖੋ ਤਿਆਰ ਹੋ ਚੁੱਕਿਆ ਤੇ ਆਪਾਂ ਸੂਟ ਨੂੰ ਇੱਥੇ ਲੱਗੇ ਸੀ ਪੈਕ ਕਰਨ। ਤੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ ਰਾਤ ਨੂੰ, ਕਿਉਂਕਿ ਸਵੇਰੇ ਆਪਾਂ ਸੂਟ ਇਹ ਡਿਲੀਵਰ ਕਰ ਦੇਣਾ। ਤੇ ਲਓ ਜੀ, ਇਹਦੇ ਬਾਰੇ ਆਪਾਂ ਤੁਹਾਨੂੰ ਕੁਛ ਦੱਸ ਦਿੰਦੇ ਹਾਂ, ਨਾਲੇ ਤੁਹਾਨੂੰ ਡਿਜ਼ਾਈਨ ਦੀ ਸਮਝ ਆ ਜਾਊਗੀ ਤੇ ਨਾਲੇ ਪਤਾ ਲੱਗ ਜੂਗਾ। ਤੇ ਲਓ ਜੀ, ਇਹ ਆਪਾਂ ਦੇਖੋ ਡਿਜ਼ਾਈਨ ਕੁਛ ਇਸ ਤਰ੍ਹਾਂ ਗੋਲਡਨ ਸ਼ੇਡ ਇਹਨੂੰ ਦੇ ਕੇ ਤੇ ਜਿਹੜੇ ਵਿੱਚ ਇਹਦੇ ਫੁੱਲ ਆਪਾਂ ਮਲਟੀ ਫੁੱਲ ਪਾਏ ਨੇ, ਕਿਉਂਕਿ ਇਹਦੇ ਨਾਲ ਜੋ ਵੀ ਦੁਪੱਟਾ ਉਹ ਲੈਣਾ ਚਾਹਣਗੇ ਦੁਪੱਟਾ ਇਹਦੇ ਨਾਲ ਬਣਵਾ ਸਕਦੇ ਨੇ। ਤੇ ਲਓ ਜੀ, ਸੂਟ ਆਪਣਾ ਦੇਖੋ, ਤੁਸੀਂ ਦੇਖ ਸਕਦੇ ਹੋ ਫੈਬਰਿਕ ਇਹਦਾ ਬਹੁਤ ਸੋਹਣਾ ਸੀਗਾ।
ਤੇ ਇਹ ਤੇ ਜਿਹੜੇ ਕਲਰ ਨੇ ਬਹੁਤ ਸੋਹਣੇ ਉੱਠੇ ਨੇ। ਤੇ ਇਹਨਾਂ ਨੇ ਬਸ ਇੱਕ ਘੇਰਾ ਤੇ ਇੱਕ ਬਾਜੂ ਵਰਕ ਕਰਵਾਏ ਨੇ। ਤੇ ਲਓ ਜੀ, ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਸੂਟ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਤੇ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਆਪਾਂ ਡੇਲੀ ਤਾਂ ਵੀਡੀਓ ਨਹੀਂ ਪਾਉਂਦੇ। ਆਪਣਾ ਜਿਵੇਂ ਸੂਟ ਤਿਆਰ ਹੁੰਦਾ, ਇੱਕ ਹੋਵੇ ਦੋ ਹੋਵੇ, ਆਪਾਂ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹੁੰਦੇ ਆ। ਤੇ ਆਪਣੀ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਅੱਗੇ ਵੀ ਆਪਣੇ ਫਰੈਂਡ ਸਰਕਲ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਸੂਟ ਦੀ ਕਰਦੇ ਹਾਂ ਪੈਕਿੰਗ ਸ਼ੁਰੂ। ਤੇ ਸੂਟ ਦੇਖੋ ਆਪਣੇ ਦੀ ਤਹਿ ਵੱਜ ਚੁੱਕੀ ਹੈ ਤੇ ਇਹਨੂੰ ਆਪਾਂ ਬਸ ਰੈਡੀ ਕਰਕੇ ਰੱਖ ਦਾਂਗੇ, ਕਿਉਂਕਿ ਸਵੇਰੇ ਆਪਾਂ ਇਹਨੂੰ ਸੂਟ ਨੂੰ ਆਪਣੇ ਨੂੰ ਡਿਲੀਵਰ ਕਰ ਦੇਣਾ। ਤੇ ਚਲੋ ਜੀ, ਇਹ ਸੀ ਤੁਹਾਡੇ ਨਾਲ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਕੀਤੀ ਸ਼ੇਅਰ। ਤੇ ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ, ਆਪਣਾ ਵਰਕ ਤੁਹਾਨੂੰ ਵਧੀਆ ਲੱਗਦਾ, ਤਾਂ ਤੁਸੀਂ ਵੀ ਆਪਣੇ ਨਾਲ ਇੱਕ ਵਾਰ ਕਨੈਕਟ ਜ਼ਰੂਰ ਕਰਨਾ, ਕਿਉਂਕਿ ਆਪਣੇ ਕੋਲੇ ਇੱਥੇ ਹਰ ਤਰ੍ਹਾਂ ਦੇ ਵਰਕ ਅਵੇਲੇਬਲ ਨੇ। ਆਪਾਂ ਤੁਹਾਡੇ ਲਈ ਹੈਂਡ ਵਰਕ, ਪੇਂਟ ਵਰਕ, ਆਰੀ ਵਰਕ ਤੇ ਨਾਲ ਨਾਲ ਮਸ਼ੀਨੀ ਵਰਕ ਦਾ ਤੁਹਾਨੂੰ ਆਪਾਂ ਸੂਟ ਰੈਡੀ ਕਰਕੇ ਦਿਖਾਉਂਦੇ ਰਹਿੰਦੇ ਹਾਂ। ਤੇ ਚਲੋ ਜੀ, ਫਿਰ ਮਿਲਦੇ ਹਾਂ ਬਹੁਤ ਜਲਦ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਵਰਕ ਵਾਲੇ ਸੂਟ ਦੇ ਨਾਲ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਇੱਕ ਨੈਕਸਟ ਵਲੌਗ ਦੇ ਵਿੱਚ।